Punjab ਦੇ ਵਿੱਚ ਹੜ੍ਹਾਂ ਨੂੰ ਲੈ ਕੇ ਸਿਆਸਤ ਖੂਬ ਹੋ ਰਹੀ ਹੈ। ਕੇਂਦਰੀ ਮੰਤਰੀ ਪੰਜਾਬ ਦੇ ਵਿੱਚ ਟੀਮਾਂ ਬਣਾ ਬਣਾ ਕੇ ਪਹੁੰਚ ਰਹੇ ਹੈ, ਵੱਖ-ਵੱਖ ਇਲਾਕਿਆਂ ਦਾ ਦੌਰਾ ਕਰ ਰਹੇ ਹੈ ਤੇ ਸਿਆਸੀ ਬਿਆਨਬਾਜ਼ੀ ਵੀ ਕਰ ਰਹੇ ਹੈ। ਪਰ ਹੁਣ ਕੇਂਦਰੀ ਮੰਤਰੀਆਂ ਦਾ ਵੀ ਵਿਰੋਧ ਹੋਣ ਲੱਗਿਆ, ਜਾਂ ਕਹਿ ਲਈਏ ਕਿ ਉਹਨਾਂ ਨੂੰ ਵੀ ਤਿੱਖੇ ਜਾਂ ਸਿੱਧੇ ਸਵਾਲ ਹੋਣ ਲੱਗੇ ਨੇ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਆਸ਼ੂ ਅਨੇਜਾ। ਦਰਅਸਲ 25 ਕੇਂਦਰੀ ਮੰਤਰੀਆਂ ਦੀ ਲਿਸਟ ਹੈਗੀ ਹੈ, ਜ਼ਿਆਦਾਤਰ ਇਹਨਾਂ ਦੇ ਵਿੱਚੋਂ ਸਟੇਟ ਮਿਨਿਸਟਰ ਹੈ, ਮਤਲਬ ਕਿ ਕੇਂਦਰੀ ਰਾਜ ਮੰਤਰੀ ਹੈ, ਜਿਹੜੇ ਕਿ ਆਫਦਾ ਦੇ ਵਿੱਚ ਅਵਸਰ ਲੱਭ ਰਹੇ ਹੈ ਤੇ ਆਪਣੀ 2027 ਦੀ ਸਿਆਸਤ ਕਾਇਮ ਕਰਨਾ ਚਾਹੁੰਦੇ ਹੈ ਪੰਜਾਬ ਦੇ ਵਿੱਚ। ਤੇ ਬਹਾਨਾ ਇਹ ਦੇ ਰਹੇ ਹੈ ਕਿ ਸਾਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦਿਸ਼ਾ ਨਿਰਦੇਸ਼ ਦਿੱਤੇ ਹੈ ਕਿ ਪੰਜਾਬ 'ਚ ਜਾ ਕੇ ਲੋਕਾਂ ਦਾ ਹਾਲ ਚਾਲ ਜਾਣੋ, ਪੰਜਾਬ 'ਚ ਜਾ ਕੇ ਲੋਕਾਂ ਤੋਂ ਪੁੱਛੋ ਕੀ ਜ਼ਰੂਰਤ ਹੈ, ਜਾ ਕੇ ਸਰਵੇ ਕਰੋ। ਦਰਅਸਲ ਪ੍ਰਧਾਨ ਮੰਤਰੀ 1600 ਕਰੋੜ ਦਾ ਪੈਕੇਜ ਤਾਂ ਐਲਾਨਗੇ ਤੇ ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਕੇਂਦਰੀ ਮੰਤਰੀ ਪੰਜਾਬ ਦੇ ਵਿੱਚ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਆ ਰਿਹਾ ਤੇ ਗੱਲਬਾਤ ਵੀ ਕਰ ਰਿਹਾ। ਤੇ ਇਸੇ ਤਰ੍ਹਾਂ ਪਟਿਆਲਾ ਦੇ ਵਿੱਚ ਵੀ ਜਿਹੜੇ ਮੰਤਰੀ ਹੈਗੇ ਕੇਂਦਰੀ Raksha Nikhil Khadse, ਇਹ ਪਹੁੰਚੇ ਸੀਗੇ। ਸਾਬਕਾ ਮੈਂਬਰ ਪਾਰਲੀਮੈਂਟ ਤੇ ਕੈਪਟਨ ਅਮਰਿੰਦਰ ਸਿੰਘ, ਸਾਬਕਾ ਮੁੱਖ ਮੰਤਰੀ ਦੀ ਧਰਮ ਪਤਨੀ ਪਰਨੀਤ ਕੌਰ ਵੀ ਇਹਨਾਂ ਦੇ ਨਾਲ ਸੀ ਤੇ ਮੀਡੀਆ ਨੂੰ ਸੰਬੋਧਨ ਕਰ ਰਹੇ ਸੀਗੇ। ਤੇ ਜਦੋਂ ਮੀਡੀਆ ਨੂੰ ਸੰਬੋਧਨ ਕਰ ਰਹੇ ਸੀਗੇ ਤੇ ਆਪਣੇ ਮਹਾਰਾਸ਼ਟਰ ਦਾ ਇਹਨਾਂ ਨੇ ਜ਼ਿਕਰ ਕਰ ਦਿੱਤਾ ਕਿ ਮੈਂ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਕਿਸਾਨਾਂ ਨੇ ਦੱਸਿਆ ਕਿ ਇੱਥੇ ਕ੍ਰੋਪ ਦੀ ਇੰਸ਼ੋਰੈਂਸ ਨਹੀਂ ਹੁੰਦੀ। ਮਤਲਬ ਕਿ ਸਿੱਧੇ ਤੌਰ ਤੇ ਇਹ ਕਿਹਾ ਗਿਆ ਕਿ ਜਿਹੜੀ ਪ੍ਰਧਾਨ ਮੰਤਰੀ ਬੀਮਾ ਯੋਜਨਾ ਹੈਗੀ, ਫਸਲ ਬੀਮਾ ਯੋਜਨਾ ਹੈ, ਉਹ ਇੱਥੇ ਲਾਗੂ ਨਹੀਂ ਹੈਗੀ, ਜਿਸ ਕਰਕੇ ਕਿਸਾਨਾਂ ਨੂੰ ਫਾਇਦਾ ਨਹੀਂ ਹੁੰਦਾ। ਇਸ ਕਰਕੇ ਜਿਹੜਾ ਮੁਆਵਜ਼ਾ ਹੈਗਾ ਉਸ ਤਰੀਕੇ ਦੇ ਨਾਲ ਨਹੀਂ ਮਿਲ ਪਾਉਂਦਾ। ਪਰ ਅੱਗੋਂ ਫਿਰ ਕਿਸਾਨਾਂ ਨੇ ਸਿੱਧੇ ਸਵਾਲ ਦਾਗ ਦਿੱਤੇ। ਸਭ ਤੋਂ ਪਹਿਲਾਂ ਉਹ ਬਾਈਟ ਸੁਣ ਲਓ ਤੇ ਉਹ ਕੀ ਗੱਲਬਾਤ ਕੀ ਹੋਈ ਹੈ ਉਹ ਸੁਣ ਲਓ।
कई किसानों को पूछा कि यहाँ पे क्रॉप इंश्योरेंस रहता है कि जैसे अभी मैं महाराष्ट्र से आती हूँ, महाराष्ट्र में, जैसे गुजरात में, वहाँ पे मध्य प्रदेश में है, तो यहाँ पे मुझे किसानों ने बताया कि यहाँ पे कोई क्रॉप इंश्योरेंस ऐसा कोई नहीं है, जबकि वो होना चाहिए, क्योंकि यहाँ पे हर साल ऐसी स्थिति होती है तो किसानों को काफ़ी उसमें से सहायता मिल सकती है। तो ये इशू अभी जो जो सामने आ रहा है उसके बारे में पूरा डिटेल में डिस्कस करने के बाद ही कुछ ना कुछ इसमें से सॉल्यूशन निकल सकता है, मुझे ऐसा लगता है। लेकिन जैसे आपने बताया कि हर बार आश्वासन दे के जाते लेकिन कुछ होता नहीं है, लेकिन मुझे पूरा विश्वास है कि आदरणीय प्रधानमंत्री जी ने अभी उन्होंने भी खुद 1600 हज़ार करोड़ का यहाँ पे पैकेज भी डिक्लेयर किया है। तो कोशिश यही है कि ये जो सब समस्याएं है उसमें ज़्यादा से ज़्यादा लोगों को केंद्र सरकार के माध्यम से कैसा फ़ायदा किया जाएगा, इसलिए हम प्रयास करेंगे।
ਤਾਂ ਤੁਸੀਂ ਸੁਣਿਆ ਕੀ ਕੁਝ ਹੋਇਆ। ਦਰਅਸਲ ਜੋ ਇਹ ਕਿਸਾਨ ਕਹਿ ਰਹੇ ਆ, ਤੁਹਾਨੂੰ ਆਸਾਨ ਭਾਸ਼ਾ ਦੇ ਵਿੱਚ ਸਮਝਾ ਦਿੰਦੇ ਆ। ਜਿਹੜੀ ਕੇਂਦਰ ਦੀ ਫਸਲ ਬੀਮਾ ਯੋਜਨਾ, ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ, ਉਸ ਦੇ ਅਨੁਸਾਰ ਜਦੋਂ ਕੋਈ ਫਸਲ ਨੁਕਸਾਨੀ ਜਾਂਦੀ ਹੈ ਤਾਂ ਉਸ ਯੋਜਨਾ ਦੇ ਤਹਿਤ 40,000 ਤੱਕ ਦਾ ਜਿਹੜਾ ਮੁਆਵਜ਼ਾ ਹੈ ਫਸਲਾਂ ਨੂੰ ਮਿਲ ਜਾਂਦਾ ਹੈ ਪ੍ਰਤੀ ਏਕੜ ਦੇ ਹਿਸਾਬ ਦੇ ਵਿੱਚ। ਤੇ ਇਹੀ BJP ਦੇ ਲੀਡਰ, ਭਾਜਪਾ ਦੇ ਲੀਡਰ ਰਾਮ ਰੌਲਾ ਪਾ ਰਹੇ ਹੈਗੇ ਆ, ਪਰ ਪੰਜਾਬ ਦੇ ਵਿੱਚ ਉਸ ਜਿਹੜੀ ਸਕੀਮ ਨੂੰ ਲਾਗੂ ਨਹੀਂ ਕੀਤਾ ਜਾ ਸਕਿਆ ਤੇ ਕੇਂਦਰ ਸਰਕਾਰ ਤੇ ਕੇਂਦਰੀ ਮੰਤਰੀ ਲਗਾਤਾਰ ਇਸ ਦੇ ਲਈ ਪੰਜਾਬ ਨੂੰ ਦੋਸ਼ੀ ਠਹਿਰਾਉਂਦੇ ਆ, ਪੰਜਾਬ ਸਰਕਾਰ ਨੂੰ ਦੋਸ਼ੀ ਮੰਨਦੇ ਹੈਗੇ ਆ। ਪਰ ਹੁਣ ਜਿਹੜੇ ਕਿਸਾਨ ਹੈਗੇ ਉਹ ਸਮਝਦਾਰ ਹੈਗੇ ਆ, ਉਹ ਸਿੱਧੇ ਤੌਰ ਤੇ ਤਰਕ ਦਿੰਦੇ ਕਿ ਪੰਜਾਬ ਵਾਸਤੇ ਜਿਹੜੀ ਤੁਹਾਡੀ ਫਸਲ ਬੀਮਾ ਯੋਜਨਾ ਹੈ ਉਹ ਲਾਹੇਵੰਦ ਨਹੀਂ ਹੈਗੀ। ਉਹ ਇਸ ਲਈ ਲਾਹੇਵੰਦ ਹੈ ਨਹੀਂ ਕਿ ਤਾਂ ਆ ਜਿਹੜਾ 40,000 ਰੁਪਏ ਮੁਆਵਜ਼ਾ ਮਿਲੂਗਾ ਜੇਕਰ ਪੂਰੇ ਪਿੰਡ ਦਾ ਨੁਕਸਾਨ ਹੋਇਆ ਹੈ। ਮਤਲਬ ਕਿ ਜੇਕਰ ਪੂਰੇ ਪਿੰਡ ਦੇ ਵਿੱਚ 5000 ਜਾਂ 10,000 ਏਕੜ ਫਸਲ ਹੈ ਤਾਂ ਉਹ ਪੂਰੀ ਫਸਲ ਦਾ ਨੁਕਸਾਨ ਹੋਇਆ ਤਾਂ ਉਸ ਵਕਤ ਉਹ ਫਸਲ ਬੀਮਾ ਯੋਜਨਾ ਕੰਮ ਕਰੂਗੀ। ਜੇਕਰ ਕਿਸੇ ਇੱਕ ਕਿਸਾਨ ਦਾ ਨੁਕਸਾਨ ਹੋ ਗਿਆ ਜਾਂ ਦੋ ਕਿਸਾਨਾਂ ਦਾ ਨੁਕਸਾਨ ਹੋ ਗਿਆ, ਜਾਂ ਕਿਤੋਂ ਮੰਨ ਲਓ ਬੰਨ੍ਹ ਟੁੱਟ ਗਿਆ ਨਹਿਰ ਦਾ ਤੇ ਉਹ 2-4 ਏਕੜ ਦੇ ਵਿੱਚ ਜਾ ਕੇ ਪਾਣੀ ਵੜਿਆ ਤਾਂ ਉਹ 2-4 ਏਕੜ ਦਾ ਨੁਕਸਾਨ ਹੋਇਆ, ਤਾਂ ਫਿਰ ਉੱਥੇ ਉਹ ਲਾਗੂ ਨਹੀਂ ਹੋਊਗੀ ਫਸਲ ਬੀਮਾ ਯੋਜਨਾ। ਤਾਂ ਇੱਥੇ ਕਮੀ ਜਿਹੜੀ ਗਿਣਾ ਦਿੱਤੀ ਗਈ ਉਸ ਮੰਤਰੀ ਸਾਹਿਬਾ ਨੂੰ ਜੋ ਕੇਂਦਰ ਤੋਂ ਪਹੁੰਚੀ ਸੀਗੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸੰਦੇਸ਼ ਲੈ ਕੇ। ਸਿੱਧੇ ਤੌਰ ਤੇ ਉਸ ਤੋਂ ਬਾਅਦ ਉਹ ਕੇਂਦਰੀ ਮੰਤਰੀ ਨੂੰ ਉਹਨਾਂ ਕਿਸਾਨਾਂ ਦਾ ਕੋਈ ਜਵਾਬ ਹੀ ਨਹੀਂ ਆਇਆ। ਤਾਂ ਸਾਫ਼ ਤੌਰ ਤੇ ਹੁਣ ਕੇਂਦਰੀ ਮੰਤਰੀ ਤਾਂ ਆ ਰਹੇ ਹੈਗੇ ਆ ਪ੍ਰਧਾਨ ਮੰਤਰੀਆਂ ਦੀ ਤਾਰੀਫਾਂ ਕਰਨ ਵਾਸਤੇ ਕਿ ਪ੍ਰਧਾਨ ਮੰਤਰੀ ਨੇ ਪੈਕੇਜ ਦੇ ਦਿੱਤਾ, ਪੰਜਾਬ ਵਾਸਤੇ ਅਸੀਂ ਕੀ ਕੁਝ ਕਰ ਰਹੇ ਹੈਗੇ ਆ। ਦਰਅਸਲ 2027 ਦੀ ਆਪਣੀ ਸਿਆਸਤ ਚਮਕਾਉਣ ਦੀ ਕੋਸ਼ਿਸ਼ ਹੈ। ਪਰ ਉਹੀ ਸੁਨੀਲ ਜਾਖੜ ਵਾਲਾ ਫਿਰ ਤੋਂ ਮੈਨੂੰ ਬਿਆਨ ਇੱਕ ਵਾਰ ਚੇਤੇ ਆ ਗਿਆ ਕਿ ਇਹਨਾਂ ਨੂੰ ਜਾਣਦਾ ਕੌਣ ਹੈ। ਸੁਭਾਵਿਕ ਤੌਰ ਤੇ ਕਿ ਇਹ ਕੇਂਦਰੀ ਮੰਤਰੀਆਂ ਨੂੰ ਜਾਣਦਾ ਕੌਣ ਹੈ। ਜਿਵੇਂ ਸੁਨੀਲ ਜਾਖੜ ਨੇ ਕਿਹਾ ਸੀ ਕਿ ਹਰਦੀਪ ਮੁੰਡੀਆਂ ਨੂੰ ਜਾਣਦਾ ਕੌਣ ਹੈ, ਤੇ ਪੰਜਾਬੀ ਤਾਂ ਅਸੀਂ ਜਾਣਦੇ ਨਹੀਂ, ਤੇ ਨਾ ਹੀ ਪੰਜਾਬੀ ਜਦੋਂ ਇਹ ਵਾਅਦੇ ਕਰਦੇ ਆ, ਦਾਅਵੇ ਕਰਦੇ, ਉਹਨਾਂ ਉੱਪਰ ਬਹੁਤਾ ਕਿਸੇ ਨੂੰ ਯਕੀਨ ਨਹੀਂ ਹੁੰਦਾ, ਕਿਉਂਕਿ ਜਿਹੜਾ 1600 ਕਰੋੜ ਸੀ ਉਹ ਹਜੇ ਤੱਕ ਪੰਜਾਬੀਆਂ ਦੇ ਕੋਲ ਨਹੀਂ ਪਹੁੰਚਿਆ। ਉਹ ਤਾਂ ਪ੍ਰਧਾਨ ਮੰਤਰੀ ਖੁਦ ਐਲਾਨ ਕਰਕੇ ਗਏ ਸੀ, ਹਾਲਾਂਕਿ ਉਮੀਦ ਹੈ ਕਿ ਉਹ ਜਲਦੀ ਆ ਜਾਊਗਾ। ਪਰ ਇਹ ਜਿਹੜੇ ਮੰਤਰੀ ਜਗ੍ਹਾ ਜਗ੍ਹਾ ਤੇ ਪਹੁੰਚ ਰਹੇ ਹੈਗੇ ਆ, ਕਿਤੇ ਨਾ ਕਿਤੇ ਕਿਸਾਨਾਂ ਨੂੰ ਇੰਜ ਜਾਪਦਾ ਕਿ ਸਾਡੇ ਜ਼ਖਮਾਂ ਦੇ ਉੱਪਰ ਹੀ ਲੂਣ ਛਿੜਕਿਆ ਜਾ ਰਿਹਾ ਹੈਗਾ। ਸਿਰਫ ਆਉਂਦੇ ਆ, ਦੇਖਦੇ ਆ ਸਾਡੇ ਜ਼ਖਮ ਕਿੰਨੇ ਕੁ ਹੈਗੇ ਆ, ਕਿੱਥੇ ਕਿੱਥੇ ਜ਼ਖਮ ਹੈਗੇ ਆ, ਸਾਡੀ ਕਿਹੜੀ ਕਿਹੜੀ ਫਸਲ ਡੁੱਬੀ ਹੋਈ ਹੈ, ਉਸ ਤੋਂ ਬਾਅਦ ਚੁੱਪ ਕਰਕੇ ਚਲੇ ਜਾਂਦੇ ਆ। ਜਾਂ ਪ੍ਰਧਾਨ ਮੰਤਰੀ ਦੀ, ਜੇਕਰ ਤੁਹਾਡੇ ਕੋਲ ਪ੍ਰਧਾਨ ਮੰਤਰੀ ਦੀ ਫਸਲ ਬੀਮਾ ਯੋਜਨਾ ਹੁੰਦੀ ਤਾਂ ਤੁਹਾਨੂੰ ਫਾਇਦਾ ਹੋ ਜਾਣਾ ਸੀ। ਹੁਣ ਉਹ ਫਾਇਦੇ ਦੱਸਣ ਦਾ ਵੀ ਕੋਈ ਫਾਇਦਾ ਨਹੀਂ, ਕਿਉਂਕਿ ਹੁਣ ਕਿਸਾਨਾਂ ਨੂੰ ਵੀ ਜਵਾਬ ਮਿਲ ਗਿਆ ਕਿ ਉਹ ਸਿਰਫ ਸਿਆਸੀ ਜਿਹੜੀ ਫਸਲ ਬੀਮਾ ਯੋਜਨਾ ਹੈ ਉਹ ਇਸ ਵਕਤ ਕੰਮ ਦੀ ਨਹੀਂ ਹੈਗੀ, ਉਹ ਇੱਥੇ ਕੰਮ ਨਹੀਂ ਹੋਣੀਗੀ। ਤਾਂ ਸਿੱਧੇ ਤੌਰ ਤੇ 25 ਬੇਸ਼ੱਕ ਮੰਤਰੀ ਤੁਸੀਂ ਭੇਜ ਦਿੱਤੇ ਪੰਜਾਬ ਦੇ ਵਿੱਚ, ਕੇਂਦਰ ਸਰਕਾਰ ਨੂੰ ਸਿੱਧਾ ਸਵਾਲ ਹੈ, ਤਾਂ ਇਹ 25 ਮੰਤਰੀਆਂ ਦੇ ਹੱਥ ਥੋੜ੍ਹਾ ਥੋੜ੍ਹਾ ਪੈਕੇਜ ਵੀ ਭੇਜ ਦਿੰਦੇ ਤਾਂ ਪੰਜਾਬ ਵਾਸਤੇ ਕੁਝ ਰਾਹਤ ਹੁੰਦੀ। ਧੰਨਵਾਦ, ਬਣੇ ਰਹੋ Point of Punjab ਦੇ ਨਾਲ।